ਉਹ ਵਿੱਚ ਹੈ ਤਾਂ ਬਹੁਤ ਛੋਟੀ ਚੀਜ਼ ਆ।
ਛੋਟੀ ਚੀਜ਼ ਆ ਪਰ ਬਹੁਤ ਵੱਡੀ ਆ।
ਫਿਰ ਸਾਡਾ ਇੱਕ ਡਿਫਾਈਨ ਹੈ ਵੀ ਜੇ ਉੱਨੀ ਫੁੱਟ ਤੋਂ ਛੋਟੀ ਟਰਾਲੀ ਹੋਵੇ ਹਨਾ, ਉਹਦੇ ਤੇ ਅੱਠ ਦਾ ਗਾਟਾ ਲੱਗਣਾ, ਉਹਦੇ ਅੰਦਰ ਪਲੇਟਾਂ ਭਰਾਉਣੀਆਂ, ਗਾਟੇ ਦੇ ਅੰਦਰ ਪਲੇਟਾਂ ਭਰਾਉਣੀਆਂ, ਠੀਕ ਹੈ।
ਹੂੰ ਹੂੰ ਓਕੇ।
ਜੇ ਉੱਨੀ ਤੋਂ ਟਰਾਲੀ ਵੱਡੀ ਹੋਵੇ ਤੇ ਉਹਨੂੰ ਦਸ ਦਾ ਗਾਟਾ ਲੱਗਣਾ, ਹਨਾ।
ਹੂੰ ਉਹਨੂੰ ਦੱਸਦਾ ਗਾ ਤੂੰ।
ਪਲੇਟਾਂ ਇਹਦੇ ਅੰਦਰ ਭਰੀਆਂ ਹੁੰਦੀਆਂ,
ਹੂੰ
ਕਿਉਂਕਿ ਜਦੋਂ ਆਪਾਂ ਬੈਂਡ ਮਾਰਦੇ ਆ, ਠੀਕ ਹੈ, ਔਰ ਇੱਥੋਂ ਇਹ ਵੀਕ ਹੁੰਦਾ, ਸੋ ਇਹਦੇ ਅੰਦਰ ਇੰਟਰਨਲੀ ਬਾਲ ਬਣਾ ਦਿੰਦੇ ਆਪਾਂ।
ਹੂੰ ਹੂੰ ਵੀ ਇਹਨੂੰ ਪੂਰਾ ਹੈਵੀ ਕਰਿਆ ਜਾਂਦਾ।
ਹਾਂ, ਉਹ ਸੈਂ ਉਹ ਸਟੈਂਡਰਡ ਹੈ। ਫਿਰ ਆ ਇੱਥੇ ਗਰੀਸਿੰਗ ਪੁਆਇੰਟ ਆਪਾਂ ਦੇ ਦੇਣੇ, ਜਿਹੜਾ ਬੁਸ਼ ਲਾਇਆ ਇੱਕ ਤੇ ਵੱਡਾ ਆ, ਪਲੱਸ ਇਹਦੇ ਵਿੱਚ ਗਰੀਸਿੰਗ ਪੁਆਇੰਟ ਆ, ਤੁਸੀਂ ਇੱਥੋਂ ਨਿੱਪਲ ਲੱਗ ਜਾਣਾ, ਮਾਰੋਗੇ ਤੇ ਇਹਨੂੰ ਗਰੀਸ ਹੋ ਜਾਣੀ।
ਹੂੰ ਆਹ ਦਿਖਾ ਦੇ ਚੰਨੀ, ਇਹਨੂੰ ਗਰੀਸਿੰਗ ਪੁਆਇੰਟ ਦਿੱਤਾ ਆ ਵੀ ਹੁੱਕ ਨੂੰ ਗਰੀਸ ਦੇਣਾ ਸਿੱਧਾ ਗਰੀਸ ਗਨ ਨਾਲ।
ਆਹ
ਤੇ ਸਿਰਾ ਲਾਇਆ ਪਿਆ ਬਈ ਸਿਰਾ। ਟਰਾਲੀ ਕਾਹਦੀ, ਟਰਾਲੀ ਦਾ ਤੁਹਾਡੀ ਨਾ।
ਹੁਣ ਇੱਕ ਚੀਜ਼ ਹੋਰ ਮੈਂ ਤੁਹਾਨੂੰ ਇਹ ਵੀ ਦਿਖਾਵਾਂਗਾ, ਸਰੀਏ ਵੀ ਸਾਡੇ ਕੇਸ 'ਚ ਦੇਖੋਗੇ ਨਾ ਤੇ ਸੇਲ ਹੀ ਹੋਏਗਾ।
ਹੂੰ
ਮੈਨੂੰ ਲੱਗਦਾ ਨਹੀਂ ਵੀ ਇੰਡਸਟਰੀ ਦੇ ਵਿੱਚ ਲੋਕ ਸੇਲ ਦੇ ਸਰੀਏ ਪਾਉਂਦੇ, ਉਹ ਮੰਡੀ ਗੋਬਿੰਦਗੜ੍ਹ ਵਾਲੇ ਪਾ ਦਿੰਦੇ ਆ ਕਾਮਧੇਨੂ ਜਾਂ ਹੋਰ, ਹੈ ਨਾ।
ਹੂੰ ਹੂੰ
ਸੋ ਇਹ ਥੋੜੇ ਜਿਹੇ ਮਹਿੰਗੇ ਹੁੰਦੇ, ਪਰ ਜਿਹੜੀ ਸੇਲ ਦੀ ਚੀਜ਼ ਅਵੇਲੇਬਲ ਆ ਅਸੀਂ ਪਾਉਂਦੇ ਹੀ ਪਾਉਂਦੇ ਆ। ਕੋਈ ਸਵਾ ਇੰਚੀ ਦਾ ਐਂਗਲ ਆ, ਉਹ ਸੇਲ ਨਹੀਂ ਬਣਾਉਂਦੀ, ਡੇਢ ਦਾ ਨਹੀਂ ਬਣਾਉਂਦੀ, ਉੱਥੇ ਆਪਾਂ ਨਾਰਮਲ ਲਾ ਦਿੰਦੇ ਆ, ਹੈ ਨਾ।
ਪਾਉਣੇ ਪਾਉਣੇ। ਹੂੰ ਹੂੰ
ਸੋ ਫਿਰ ਇੱਕ ਆ ਤੁਹਾਨੂੰ ਥੋੜੀ ਜਿਹੀ ਇਹਦੇ ਬਾਰੇ ਨੌਲੇਜ ਘੱਟ ਹੋਏਗੀ। ਜਦੋਂ ਸਾਡੇ ਇੱਥੇ ਨਾ ਰੋਪ ਕਲੈਕਟਰ ਹੈ, ਉਧਰੋਂ ਰੱਸਾ ਕੱਸਿਆ, ਮਿੱਲ 'ਚ ਜਦੋਂ ਖਾਲੀ ਕਰਨਾ ਇੱਥੇ ਟਾਈਟ ਕਰ ਦੇਣਾ।
ਹੂੰ ਹਾਂਜੀ। ਹਾਂ।
ਹੁਣ ਜਦੋਂ ਟਰਾਲੀ ਉੱਚੀ, ਇੱਕ ਇਹਦਾ ਲੌਕ ਹੈ, ਠੀਕ ਹੈ, ਜਦੋਂ ਟਰਾਲੀ ਅੰਦਰੋਂ ਲੇਬਰ ਜਦੋਂ ਜ਼ੋਰ ਨਾਲ ਰੱਸਾ ਕੱਸਦੀ ਹੈ ਨਾ, ਕਈ ਵਾਰ ਲੌਕ ਸਲਿੱਪ ਹੋ ਜਾਂਦਾ, ਇਹ ਮੂਵ ਹੋ ਜਾਂਦੀ ਇੱਦਾਂ, ਠੀਕ ਹੈ, ਜਾਂ ਟਰਾਲੀ ਕਿਤੇ ਨੀਵੇਂ ਥਾਂ ਤੇ ਉੱਤਰ ਕੇ ਬੱਟ ਬੁੱਟ ਨਾਲ ਲੱਗ ਕੇ ਟੇਢੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਇੰਡਸਟਰੀ ਦੇ ਵਿੱਚ ਤੁਹਾਨੂੰ ਹਜੇ ਤੱਕ ਇਹ ਚੀਜ਼ ਨਹੀਂ ਮਿਲੇਗੀ। ਅਸੀਂ ਇਹਦੇ ਨਾਲ ਨਾ ਕਿ ਇਹਦਾ ਪੱਤੀ ਮਾਰਤੀ ਵੀ ਆਹ ਮਜ਼ਬੂਤ ਹੋ ਗਈ, ਹਾਂ, ਅਦਰਵਾਈਜ਼ ਇਹ ਹਿਲਦੀ ਰਹਿੰਦੀ ਹੈ।
ਕੰਮ ਪੱਕਾ ਹੀ ਕਰਤਾ।
ਇਹ ਇਹ ਵੀ ਤੁਹਾਨੂੰ ਇੰਡਸਟਰੀ 'ਚ ਮਿਲੂਗਾ ਨਹੀਂ।
ਹੂੰ ਓਕੇ।
ਫਿਰ ਇੱਕ ਟਰਾਲੀ ਚੂਕਣ ਦੀ ਆਵਾਜ਼ ਆਉਂਦੀ ਹੈ, ਸਾਡੇ ਆ ਐਂਗਲ ਤੇ ਲੱਗਿਆ ਹੀ ਹੋਇਆ, ਠੀਕ ਹੈ, ਈਵਨ ਇਧਰੋਂ ਦਿਖਾਓਗੇ ਵਿਜ਼ੀਬਲ ਜ਼ਿਆਦਾ ਹੈ, ਠੀਕ ਹੈ।
ਹਾਂ। ਹਾਂਜੀ ਹਾਂਜੀ।
ਇਹਦੇ ਨਾਲ ਇੱਕ ਆਹ ਕੋਨੀਆਂ ਵੀ ਅਸੀਂ ਨਾਲ ਮਾਰ ਦਿੰਦੇ ਹਾਂ, ਆਹ ਵਾਲੀਆਂ ਇਧਰੋਂ ਦਿਖਾਓ, ਆਹ ਵਾਲੀਆਂ, ਹੈਨਾ।
ਓਕੇ। ਹਾਂ
ਇਹਦੇ ਨਾਲ ਟਰਾਲੀ ਨਾ ਚੂਕਦੀ ਨਹੀਂ ਹੈ। ਈਵਨ ਥੱਲਿਓਂ ਵੀ ਵਿਊ ਕਰਕੇ ਦਿਖਾਓ, ਅਜੇ ਟਰਾਲੀ ਬਣ ਰਹੀ ਹੈ, ਇਹਦੇ ਸਾਰੇ ਪੇਂਟ ਵੱਜਿਆ ਹੋਇਆ ਪਹਿਲੇ ਹੀ, ਹੈਨਾ।
ਹਾਂ। ਪਹਿਲਾਂ ਹੀ
ਇੱਕ ਵਾਰ ਬਾਅਦ ਵਿੱਚ ਫੇਰ ਵੱਜਣਾ, ਉਹ ਰੂਬਾ ਸੀਲ ਮਾਰਨਾ, ਜਦੋਂ ਬਣ ਕੇ ਫੇਰ ਵੱਜਣਾ, ਉਹ ਰੂਬਾ ਸੀਲ ਮਾਰਨੀ ਹੈ, ਠੀਕ ਹੈ।
ਉਹ ਦੁਬਾਰਾ ਫਿਰ। ਓਕੇ। ਬਈ ਆਹ ਚੀਜ਼ ਤਾਂ ਤੁਹਾਡੀ ਨਾ ਮੈਂ ਪਹਿਲੀ ਵਾਰੀ ਜਿਵੇਂ ਦੇਖੀ, ਆਪਣੇ ਟਰਾਲੀ ਨੂੰ ਆਹ ਹੈਗੇ ਆ, ਆਹ ਨਹੀਂ ਹੈਗੇ।
ਹਾਂ, ਨਹੀਂ ਹੈ ਨਹੀਂ। ਫਿਰ ਦੂਸਰਾ ਜਿਹਦਾ ਰੰਗ ਦੀ ਗੱਲ ਕਰਦੇ, ਜਦੋਂ ਆ ਐਂਗਲ ਲੱਗ ਗਿਆ ਤੇ ਇੱਥੇ ਰੰਗ ਵੱਜ ਹੀ ਨਹੀਂ ਸਕਦਾ। ਹੁਣ ਆਹ ਜਿਹਦਾ ਪੱਤੀ ਹੈ, ਠੀਕ ਹੈ, ਇਹ ਪੱਤੀ ਦੇ ਬੈਕ ਸਾਈਡ ਤੇ ਵੀ ਰੰਗ ਵੱਜ ਹੀ ਨਹੀਂ ਸਕਦਾ।
ਹਾਂ, ਤੁਸੀਂ ਪਹਿਲਾਂ ਹੀ ਹੂੰ ਹੂੰ ਤੁਸੀਂ ਪਹਿਲਾਂ ਹੀ ਇਹ ਕੰਮ ਪੱਕੇ ਕੀਤੇ ਹੋਏ ਆ।
ਫਿਰ ਆ ਇੱਕ ਇੱਕ ਚੀਜ਼ ਹੋਰ ਦਿਖਾਨਾ, ਇੱਥੇ ਵੀ ਜੇ ਤੁਸੀਂ ਦੇਖੋਗੇ ਹਜੇ ਤੱਕ ਇੰਡਸਟਰੀ 'ਚ ਨਾ ਸੋਲਾਂ ਐਮ ਐਮ ਦੇ ਸਰੀਏ ਲੱਗਦੇ ਆ, ਆਹ ਵਾਲੇ ਬੁਸ਼ਾਂ ਤੇ।
ਹੂੰ ਹਾਂਜੀ।
ਅਸੀਂ ਇਹ ਤੇ ਬੁਸ਼ ਲਾਤਾ, ਇਹ ਪੱਤੀ ਲਾਤੀ, ਇਹਨੂੰ ਥਰੂ ਆਊਟ ਚਾਰ ਇੰਚ ਦੀ ਇਹਨੂੰ ਇੱਥੇ ਵੈਲਡਿੰਗ ਵੱਜ ਗਈ।
ਹੂੰ
ਫਿਰ ਇਹਦੇ ਚ ਜਿਹੜਾ ਉਹ ਵੀ ਆ ਖਿੱਚ ਦਾ ਸਰੀਆ ਪੈਂਦਾ, ਉਹ ਵੀ ਵੀਹ ਜਾਂ ਬਾਈ ਐਮ ਐਮ ਪਾਉਂਦੇ ਆ, ਠੀਕ ਹੈ।
ਓਕੇ,
ਤੇ ਘਸਦੇ ਨਹੀਂ, ਨਹੀਂ ਤੇ ਤੀਸਰੇ ਚੌਥੇ ਸਾਲ ਟਰਾਲੀਆਂ ਤੇ ਘਸੇ ਰਹਿੰਦੇ ਜਿਹੜੇ ਬਾਰ-ਬਾਰ ਡਾਲਾ ਖੋਲਦੇ ਆ, ਠੀਕ ਹੈ।
ਖੋਲਦੇ ਆ, ਹਾਂ।
ਬਾਕੀ ਜੇ ਅੱਜ ਦੀ ਡੇਟ 'ਚ ਮੈਂ ਕਰਾਂ ਜੀ ਮੇਰੇ ਕਲੱਚ ਲੋਕ ਲੱਗ ਗਏ, ਮੇਰੇ ਆਹ ਲੱਗ ਗਏ, ਮੇਰਾ ਪਲਾਜ਼ਮਾ ਲੱਗ ਗਿਆ, ਯਾਰ ਉਹ ਤਾਂ ਸਾਰੀ ਦੁਨੀਆ ਲਾਂਦੀ ਹੈ।
ਹੂੰ
ਉਹ ਮੈਂ ਦੇਖੋ ਮੇਰੇ ਕੋਲ ਕਦੀ ਕੋਈ ਵੀ ਤੁਹਾਡੇ ਵਰਗਾ ਵੀਰ ਆਂਦਾ, ਮੈਂ ਹੀ ਲਾਈਟਾਂ ਲਾਤੀਆਂ, ਉਹ ਯਾਰ ਇਹ ਤਾਂ ਬੇਸਿਕ ਚੀਜ਼ਾਂ।
ਹੂੰ ਮਾਈਨਰ।
ਮੈਂ ਹੁਣ ਕਹਾਂ ਜੀ ਇਹਦੇ ਪਿੱਛੇ ਮਿਲਟਰੀ ਗੁੰਡੇ ਲਾਤੇ, ਮੈਂ ਪੌੜੀ ਲਾਤੀ, ਇਹ ਤਾਂ ਯਾਰ ਕੁਝ ਵੀ ਨਹੀਂ ਹੈ, ਕੋਈ ਵੀ ਕਰ ਸਕਦਾ, ਠੀਕ ਹੈ।
ਹੂੰ
ਫਿਰ ਹੁਣ ਆਹ ਤੁਸੀਂ ਦੇਖ ਰਹੇ ਹੋ ਸਾਡੇ ਇਹਦੇ ਦੇ ਥੱਲੇ ਚਾਦਰ ਪੈ ਗਈ।
ਹੂੰ
ਕਈ ਵਾਰ ਲੋਕੀ ਕਰਦੇ ਆ ਵੀ ਇਹਨੂੰ ਨਾ ਆਹ ਬੈਂਡ ਹੈ ਡੇਢ ਇੰਚ ਦਾ, ਠੀਕ ਹੈ, ਅਸੀਂ ਬੈਂਡ ਦੇ ਥੱਲੇ ਵੀ ਚਾਦਰ ਬਰਾਬਰ ਦਿੱਤੀ ਹੋਈ ਹੈ, ਮਤਲਬ ਥੱਲਿਓਂ ਵੀ ਪੂਰੀ ਹੈ ਚਾਦਰ, ਉੱਤੇ ਵੀ ਬੈਂਡ ਹੈ, ਸਾਈਡ ਤੇ ਸਵਾ ਇੰਚ ਦਾ ਐਂਗਲ ਲੱਗਿਆ ਹੋਇਆ।
ਹੂੰ ਹੂੰ ਓਕੇ
ਕਿਉਂਕਿ ਇਹ ਕਿਉਂ ਟਰੋਲੀ ਹਮੇਸ਼ਾ ਹੀ ਜਦੋਂ ਖੂੰਜੇ ਚੋਂ ਗਲਦੀ ਹੁੰਦੀ ਹੈ ਤੇ ਮਿੱਟੀ ਮੁੱਟੀ ਰੂੜੀ ਲੱਗੀ ਰਹਿ ਜਾਂਦੀ ਹੈ।
ਓਕੇ। ਹਾਂ, ਵੀ ਇਹ ਨਹੀਂ ਹੈਗਾ ਵੀ ਇਹਨੂੰ ਕੱਟ ਦਿੱਤਾ ਇੱਥੋਂ।
ਹਾਂ, ਮਤਲਬ ਇਹ ਕਈ ਵਾਰ ਕੀ ਹੁੰਦਾ, ਜਦੋਂ ਬੈਂਡ ਵਾਲੀ ਚਾਦਰ ਲਾਣੀ ਲੋਕ ਇਹਨੂੰ ਕੱਟ ਲੈਂਦੇ ਆ, ਉਹ ਤੁਹਾਡੀ ਇੰਚੀ ਇੰਚੀ ਚਾਦਰ ਘਟੋ ਗਈ, ਤੁਹਾਡਾ ਵੀਹ ਕਿਲੋ ਲੋਹਾ ਪੰਦਰਾਂ ਘਟ ਜਾਣਾ, ਪਰ ਉਹ ਆਪਣੇ ਉਹ ਨਹੀਂ ਹੈਗਾ, ਠੀਕ ਹੈ, ਇਹ ਵੀ ਹੈ।
ਹੂੰ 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 ਵੈਰੀ ਗੁੱਡ।
ਫਿਰ ਇਵਨ ਆਹ ਦੇਖੋ ਤੁਸੀਂ, ਆਹ ਸਵਾ ਦਾ ਐਂਗਲ ਲੱਗੇ ਆ, ਇਹਦੇ ਅੰਦਰ ਵੀ ਪ੍ਰਦੀਪ ਆਪਣੇ ਪ੍ਰਵੀਨ ਆਈ ਇਹਨੂੰ ਤੋੜੀ ਅਮਲਾ ਜੇ ਕੱਚਾ ਹੋਰ ਤੋੜ ਲਾ ਕੋਈ, ਇੱਧਰ ਤੋੜ ਲਾ ਕੋਈ ਹੋਰ।
ਹੂੰ ਕੱਚਾ,
ਮਤਲਬ ਮੈਂ ਤੁਹਾਨੂੰ ਦਿਖਾਣਾ ਚਾਹ ਰਿਹਾ ਵੀ ਇਹਦੇ ਅੰਦਰ ਵੀ ਪ੍ਰਾਈਮਰ ਲੱਗਿਆ ਹੋਏਗਾ।
ਇਹਦੇ ਅੰਦਰ ਵੀ ਪੱਕਾ ਕੰਮ, ਬਸ ਜੋੜ ਪੱਟ ਕੇ ਵਿਖਾ ਦਿੰਨੇ ਆ
ਮਤਲਬ ਦਿਖਾ, ਮਤਲਬ ਜੋੜ ਪੱਟ ਕੇ ਦਿਖਾ ਦਿੰਦੇ, ਦਿਖਾਏ।
ਵੀ ਕਸਰ ਰਹੇ ਨਾ ਵੀ ਵੀਰ ਭਰਾ ਐ ਨਾ ਕਹਿਣ ਵੀ ਵੀਡੀਓ ਦੇ ਚੱਕਰ 'ਚ ਕਿਤੇ ਐ ਕਰੀ ਜਾਂਦੇ ਆ।
ਹਾਂ ਨਾ ਨਾ,
ਇੱਧਰ ਆਇਆ ਜੰਨੀ, ਉਹ ਬੱਲੇ।
ਇਹਦੇ ਵਿੱਚ ਵੀ ਆ ਦਿਖਾਓ ਪ੍ਰਾਈਮਰ ਵੱਜਿਆ ਹੋਇਆ।
ਹਾਂ,
ਜੇ ਇਹਦੇ ਵਿੱਚ ਨਹੀਂ ਪ੍ਰਾਈਮਰ ਮਾਰਾਂਗੇ ਮੁੜ ਕੇ ਜੰਗ ਨਿਕਲਣਾ। ਸੋ ਇੱਕ
ਇਹ ਜਦੋਂ ਲੱਗ ਗਿਆ ਬਾਅਦ ਚ ਇੱਥੇ ਬਰਾਬਰ ਤੁਹਾਡੀ ਗੱਲ ਕੋਲੋਂ ਲੱਗਣਾ ਹੀ ਨਹੀਂ, ਇਹ ਤਾਂ ਪਹਿਲਾਂ ਹੀ ਵੱਜਣਾ।
ਜਾਣਾ ਹੀ ਨਹੀਂ, ਜਾਣਾ ਹੀ ਨਹੀਂ, ਜਾਣਾ ਹੀ ਨਹੀਂ, ਹਨਾ, ਠੀਕ ਹੈ। ਫਿਰ ਆ ਇੱਕ ਚੀਜ਼ ਦੇਖ ਰਹੇ ਹੋ ਤੁਸੀਂ, ਇਹਦੇ ਦਿਖਾਓ ਅੰਦਰ ਪੱਤੀ ਹੈ,
ਹੂੰ
ਮਾਲਵੇ 'ਚ ਇਹਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ, ਸਾਡੇ ਦੁਆਬੇ 'ਚ ਹੈਗੀ ਆ, ਕਿਉਂਕਿ ਅਸੀਂ ਨਾ ਇਹਦਾ ਡਾਲਾ ਖੋਲ ਕੇ ਗੰਨਾ ਲੱਦਦੇ ਆ, ਠੀਕ ਹੈ।
ਹੂੰ ਅੱਛਾ ਜੀ।
ਆ ਦਿਖ ਰਹੀ ਹੈ ਨਾ ਵੀ
ਹੂੰ ਇਹਦਾ ਭਾਜੀ ਬੈਨੀਫਿਟ
ਬੈਨੀਫਿਟ ਇਹਦਾ ਇਹ ਹੈ ਵੀ ਆਹ ਨਹੀਂ ਦਿਖ ਰਹੀ ਹੈ ਨਾ, ਬੈਨੀਫਿਟ ਇਹ ਹੈ ਜਦੋਂ ਨਾ ਸਾਡਾ ਡਾਲਾ ਇਦਾਂ ਖੁੱਲ ਜਾਂਦਾ ਤੇ ਗੰਨਾ ਲੱਦਿਆ ਹੁੰਦਾ, ਸਾਡੀਆਂ ਟਰਾਲੀਆਂ ਫਸ ਜਾਂਦੀਆਂ।
ਦਿਖਣਾ ਨਹੀਂ, ਕੋਈ ਗੱਲ ਨਹੀਂ ਪਤਾ। ਹੂੰ
ਮੈਂ ਇਹ ਨਹੀਂ ਕਹਿੰਦਾ ਪੀਟੀਓ ਵੀ ਫਸ ਜਾਂਦੀ ਕਈ ਵਾਰ, ਬੰਪਰਾਂ ਨਾਲ ਧੱਕਾ ਮਾਰਦੇ ਆ।
ਹੂੰ ਮਾਰਦੇ ਆ।
ਜਦੋਂ ਬੰਪਰ ਨਾਲ ਧੱਕਾ ਇੱਥੇ ਵੱਜਣਾ, ਇਹ ਖੁੱਲ ਕੇ ਪਾਈਪ ਏਦਾਂ ਆ ਜਾਣੀ ਆ, ਜਦੋਂ ਬੰਪਰ ਨਾਲ ਧੱਕਾ ਵੱਜੇਗਾ ਪਾਈਪਾਂ ਬੈਂਡ ਹੋ ਜਾਂਦੀਆਂ, ਠੀਕ ਹੈ।
ਹੂੰ ਹੂੰ
ਸੋ ਜਦੋਂ ਇਹਦੇ ਵਿੱਚ ਪੱਤੀ ਪਾਤੀ, ਧੱਕਾ ਮਾਰਾ, ਏਦਾਂ ਪੱਤੀ ਆ ਜਾਣੀ ਇਹਦੇ ਸਾਹਮਣੇ ਤੇ, ਜਿੰਨਾ ਮਰਜ਼ੀ ਧੱਕਾ ਮਾਰੋਗੇ ਉਹ ਬੈਂਡ ਨਹੀਂ ਹੋਣੀ,
ਹੂੰ ਹੂੰ ਵੀ ਕੰਮ ਪੱਕਾ ਹੋ ਜਾਊ।
ਕੰਮ ਪੱਕਾ ਹੋ ਜਾਣਾ, ਹੈ ਨਾ। ਹੁਣ ਆਹ ਦੇਖੋ ਸਾਡੇ ਤੋਂ ਇੱਕ ਟੀਮ ਤੋਂ ਆਹ ਰਹਿ ਗਏ ਆ ਮੰਨ ਲਓ, ਹੈ ਨਾ, ਹੁਣ ਇਹਨੂੰ ਜੰਗ ਲੱਗਣਾ ਸ਼ੁਰੂ ਹੋ ਗਿਆ, ਇਹਨੂੰ ਬਹੁਤ ਮਿਹਨਤ ਕਰਨੀ ਪਏਗੀ ਹੁਣ, ਕਿਤੇ ਕਿਤੇ ਦਿਖ ਵੀ।
ਹੂੰ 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 ਬਾਈ ਜੀ, ਜਿਹੜੇ ਆਪਾਂ ਜੋੜ ਲਾਉਣੇ ਆ, ਜਿਵੇਂ ਲਾ ਲਓ ਇੱਥੇ ਹੁਣ ਜੋੜ ਲੱਗਣੇ ਆ,
ਹਾਂ ਹਾਂ ਵੈਲਡਿੰਗ ਹੋਣੀ ਆ।
ਵੈਲਡਿੰਗ ਜੋੜ ਆਪਾਂ ਵੈਲਡਿੰਗ, ਇਹ ਪੇਂਟ ਤੋਂ ਪਹਿਲਾਂ ਇਹਨਾਂ ਦੀ ਸਫਾਈ ਸਫੂਈ ਦਾ ਹਿਸਾਬ ਕਿਤਾਬ।
ਨਹੀਂ ਦੇਖੋ ਇੱਥੇ ਜਦੋਂ ਵੈਲਡਿੰਗ ਵੱਜਦੀ, ਬਸ ਇੰਨਾ ਹੁੰਦਾ ਵੀ ਜਦੋਂ ਅਸੀਂ ਪ੍ਰਾਈਮਰ ਮਾਰਦੇ ਹਾਂ, ਥੋੜੀ ਜਿਹੀ ਵੈਲਡਿੰਗ ਔਖੀ ਹੁੰਦੀ। ਮੈਂ ਤੁਹਾਨੂੰ ਦਿਖਾ ਦੇਣਾ ਵੱਜੀ ਵੀ, ਠੀਕ ਹੈ।
ਹੂੰ
ਪਹਿਲੇ ਆਪਾਂ ਹੋਰ ਗੱਲਾਂ ਕਰ ਲਈਏ ਇਹਦੇ ਤੇ, ਫਿਰ ਬਾਕੀ ਸੁਰਾਖ ਹੋ ਗਏ, ਪੇਂਟ ਹੋ ਗਿਆ, ਠੀਕ ਹੈ।
ਹਾਂਜੀ ਹਾਂਜੀ, ਕੋਈ ਗੱਲ ਹੀ ਨਹੀਂ। ਚਾਦਰ ਕਿੰਨੇ ਐਮ ਐਮ ਦੀ ਆਪਣੀ ਭਾਈ?
ਇਹ ਪੰਜ ਔਰ ਪੰਜ ਪੁਆਇੰਟ ਅੱਠ, ਜਿਹੜਾ ਸਾਡਾ ਟੌਪ ਮਾਡਲ ਟਰਾਲੀ ਆ, ਉਹਦੇ ਚ ਪੰਜ ਪੁਆਇੰਟ ਅੱਠ ਬੇਸ, ਚਾਰ ਐਮ ਐਮ ਸਾਈਡ ਔਰ ਪੰਜ ਪੁਆਇੰਟ ਅੱਠ ਹੀ ਪਿੱਛੇ।
ਹੂੰ ਹੂੰ
ਮਤਲਬ ਪੰਜ ਪੁਆਇੰਟ ਅੱਠ ਔਰ ਛੇ ਚ ਕੋਈ ਬਾਹਲਾ ਫਰਕ ਨਹੀਂ, ਤੁਸੀਂ ਪਹਿਚਾਣ ਨਹੀਂ ਸਕਦੇ। ਪਰ ਆਪਾਂ ਜਦ ਲਾਣੀ ਉਹ ਆਪਾਂ ਲਿਖਣਾ ਕਿਉਂ?
ਓਕੇ।
ਕਿਉਂਕਿ ਉਹ ਐਕਚੁਅਲੀ ਮਾਰਕੀਟ ਦੇ ਵਿੱਚ ਅਵੇਲੇਬਲ ਜ਼ਿਆਦਾ ਪੰਜ ਪੁਆਇੰਟ ਅੱਠ ਹੁੰਦੀ ਹੈ, ਇਸ ਕਰਕੇ ਛੇ ਵੀ ਹੁੰਦੀ ਪਰ ਮਿਲਦੀ ਔਖੀ ਸਾਨੂੰ, ਕਿਉਂਕਿ ਡਿਮਾਂਡ ਵਰਸਸ ਸਪਲਾਈ ਹੈ।
ਹੂੰ ਓਕੇ, ਮਿਲਦੀ ਓਕੇ।
ਡਿਮਾਂਡ ਪੰਜ ਪੁਆਇੰਟ ਅੱਠ ਹੁੰਦੀ ਹੈ, ਇਸ ਕਰਕੇ ਸਾਨੂੰ ਮਿਲਦੀ। ਸੋ ਉਹਦੇ 'ਚ ਪੰਜ ਪੁਆਇੰਟ ਅੱਠ ਹੀ ਲਿਖਾਂਗੇ ਆਪਾਂ, ਠੀਕ ਹੈ।
ਹੂੰ ਓਕੇ। ਇਹ ਪੂਰੀ ਹੈਵੀ ਹੁੰਦੀ ਹੈ ਜੀ।
ਬਹੁਤ ਹੁੰਦੀ ਵੈਸੇ ਤਾਂ ਪੰਜ ਵੀ ਬਹੁਤ ਆ, ਪਰ ਚਲੋ ਲੋਕ ਛੇ ਵੀ ਲਗਾਉਂਦੇ ਆ, ਠੀਕ ਹੈ।
ਇਹ ਭਾਈ weight ਇਹਦਾ ਕੁਛ ਹੈਗਾ ਆਈਡੀਆ, ਕਿੱਥੋਂ ਕਿੱਥੋਂ ਤੱਕ ਜਾਂਦਾ?
ਦੇਖੋ, ਜਿਹੜੀ ਸਾਡੀ ਸਾਢੇ ਅਠਾਰਾਂ ਫੁੱਟ ਦੀ ਟਰਾਲੀ ਬਿਨਾ ਜੈਕ ਵਾਲੀ ਹੁੰਦੀ ਹੈ, ਉਹ ਟਰਾਲੀ ਪੰਤਾਲੀ ਤੋਂ ਲੈ ਕੇ ਛਿਆਲੀ ਕੁਇੰਟਲ ਦੇ ਪੰਤਾਲੀ ਟਾਇਰ ਪਾ ਕੇ।
ਹੂੰ ਛਿਆਲੀ, ਪੰਤਾਲੀ, ਛਿਆਲੀ। ਓਕੇ,
ਜਿਹੜੀ ਟਰਾਲੀ ਜੈਕ ਵਾਲੀ ਸਾਢੇ ਅਠਾਰਾਂ ਫੁੱਟ ਦੀ ਟਰਾਲੀ ਟੌਪ ਮਾਡਲ, ਉਹ ਅਠਤਾਲੀ ਉਣੰਜਾ ਕੁਇੰਟਲ ਦੇ ਲਾਗੇ ਛਾਗੇ ਹੁੰਦੀ ਹੈ। ਕੋਈ ਪੰਜਾਹ ਕਿਲੋ ਕੁਇੰਟਲ ਦਾ ਭਾਰ ਦਾ ਗੇਅਰ ਬਾਕਸ ਦੇ ਨਾਲ ਫਰਕ ਪੈ ਜਾਂਦਾ ਕਿਸੇ ਦਾ ਕੋਈ ਕਿਸੇ ਦਾ।
ਬਹੁਤ ਵਜਨ ਹੋ ਜਾਂਦਾ ਬਿਨਾਂ ਜੈਕ ਵਾਲੀ।
ਵੈਸੇ ਸਾਡੇ ਹਿਸਾਬ ਨਾਲ ਦੇਖੋਗੇ, ਸਾਡੀ ਟਰਾਲੀ ਗੇਅਰ ਦੇ ਨਾਲ ਵੇਰੀਏਸ਼ਨ ਆਂਦਾ, ਅਦਰਵਾਈਜ਼ ਸਾਢੇ ਫੁੱਟ ਦੀ ਇੱਕ ਟਰਾਲੀ ਨੂੰ ਦੂਸਰੀ ਨਾਲ ਚੈੱਕ ਲਓ, ਪੰਜ ਤੋਂ ਦਸ ਕਿਲੋ ਦਾ ਫਰਕ ਹੋਏਗਾ ਬਸ।
ਅੱਛਾ,
ਸੇਮ ਹੈ, ਅਸੀਂ ਕੁਝ ਵੱਖਰਾ ਕਰਦੇ ਨਹੀਂ।
ਵੀ ਉਹ ਬਾਕੀ ਸਾਰਾ ਕੁਝ ਉਦਾਂ ਹੀ ਤੇ
ਸੇਮ ਹੀ ਪੰਜ ਦਸ ਕਿਲੋ ਗੇਅਰ ਨਾਲ ਪੰਜਾਹ ਕਿਲੋ ਦਾ ਫਰਕ ਪੈ ਜਾਂਦਾ, ਬ੍ਰੇਕਾਂ ਨਾਲ ਦੋ ਕੁਇੰਟਲ ਦਾ ਪੈ ਜਾਂਦਾ।
ਹੂੰ
ਵੈਸੇ ਦੇਖੋਗੇ ਕਾਮਨ ਹੈ, ਸਭ ਕੁਝ ਕਾਮਨ ਹੈ, ਜਿੰਨੇ ਬੱਤੇ ਉਹਦੇ ਚ ਪੈਣੇ, ਮਤਲਬ ਕਸਟਮਰ ਦੀ ਇਹ ਚ ਕੋਈ ਚੁਆਇਸ ਨਹੀਂ ਹੈ ਬਈ ਸਾਡੇ।
ਸਭ ਕੁਝ ਸੇਮ। ਬ੍ਰੇਕ ਤੁਸੀਂ ਗੱਲ ਕਰੀ, ਬ੍ਰੇਕ ਸਕਸੈਸ
ਬਿਲਕੁਲ ਸਕਸੈਸ ਹੈ ਨਾ।
ਨਹੀਂ, ਕਿਉਂਕਿ ਵਜਨ ਬਹੁਤ ਜ਼ਿਆਦਾ ਹੋ ਜਾਂਦਾ ਨਾ।
ਬ੍ਰੇਕ ਸਾਡੇ ਤੋਂ ਛੱਬੀ ਫੁੱਟ, ਚੌਵੀ ਫੁੱਟ, ਅਠਾਈ ਫੁੱਟ ਟਰਾਲੀਆਂ ਡਬਲ ਐਕਸਲ ਉਹਨਾਂ ਨੂੰ ਵੀ ਲੱਗਦੀ, ਹਾਈਡ੍ਰੋਲਿਕ ਬ੍ਰੇਕ ਹੈ।
ਹੂੰ
ਜੇ ਨਾਲ ਲੱਗਦੀ ਟਰਾਲੀ 'ਚ ਬ੍ਰੇਕਾਂ ਲਾਉਂਦੇ ਹੋ ਤਾਂ ਪੈਂਤੀ ਹਜ਼ਾਰ ਰੁਪਏ ਲੈ ਲੈਣੇ, ਜੇ ਬਾਅਦ ਵਿੱਚ ਲਗਾਉਂਦੇ ਹੋ ਤਾਂ ਪਚਵੰਜਾ ਸੱਠ ਹਜ਼ਾਰ ਵੀ ਲੈ ਲੈਣੇ।
ਅੱਛਾ, ਜਦੋਂ ਨਵਾਂ ਨਵੀਂ ਬਣਾਉਣੀ ਆ ਉਦੋਂ ਪੈਂਤੀ।
ਪੈਂਤੀ ਹਜ਼ਾਰ ਦਾ ਫਰਕ ਹੁੰਦਾ ਬਸ, ਜੇ ਬਾਅਦ ਵਿੱਚ ਲਗਾਓਗੇ ਤਾਂ ਫਿਰ ਸੱਠ ਪੈਂਹਠ ਹਜ਼ਾਰ ਵੀ ਲੈ ਲੈਣੇ, ਠੀਕ ਹੈ।
ਓਕੇ।
ਫਿਰ ਆ ਇੱਧਰ ਤੁਹਾਨੂੰ ਮੈਂ ਦਿਖਾਨਾ, ਜਿਵੇਂ ਆਹ ਸਾਡੇ ਆਮ ਪੰਜ ਲੋਕਾਂ ਦੇ ਨਾ ਤਿੰਨ ਹੁੰਦੇ ਆ, ਚਾਰ ਇਹ ਫਰੰਟ ਵਾਲੇ ਐਂਗਲ, ਇਹ ਫਿਰ ਨਾ ਸਾਡਾ ਜਿਹੜਾ ਡਿਸਟੈਂਸ ਵੱਧ ਜਾਂਦਾ, ਇਹ ਅਸੀਂ ਇਹ ਪੰਜ ਲਾਉਂਦੇ ਆ,
ਅੱਛਾ, ਇੱਧਰ ਆ ਜਾ ਸਾਹਮਣੇ। ਹੂੰ ਇਹ ਇਹ ਆਪਾਂ ਇੱਕ ਵੱਧ ਹੀ ਰੱਖਦੇ ਹਾਂ।
ਵੱਧ ਹੀ ਰੱਖਦੇ ਲੋਕੀ ਤਿੰਨ ਜਾਂ ਚਾਰ, ਅਸੀਂ ਪੰਜ ਲਾਉਂਦੇ ਆ, ਠੀਕ ਹੈ।
ਓਕੇ।
ਆ ਫਿਰਕੀਆਂ ਦੇ ਬੁਸ਼ ਮੋਟੇ ਹੋ ਗਏ। ਫਿਰ ਆ ਫਿਰਕੀ ਨੂੰ ਅਸੀਂ ਆ ਉੱਤੋਂ ਲਗਾਇਆ ਹੋਇਆ।
ਹੂੰ
ਦੇਖੋ, ਜਿੰਨਾ ਵੀ ਕਰ ਲਓਗੇ ਇਹਦੇ 'ਚ ਕਿਸੇ ਨਾ ਕਿਸੇ ਦਿਨ ਤੇ ਕਲੀਅਰੈਂਸ ਆਣਾ ਹੀ ਹੈ। ਵਿੱਚ ਕਈ ਵਾਰ ਕੀ ਹੁੰਦਾ, ਬਿਲਕੁਲ ਉਂਗਲ ਜਿੰਨਾ ਲਾਇਆ ਹੁੰਦਾ, ਜੇ ਉਹਦੇ 'ਚ ਕਲੀਅਰੈਂਸ ਆ ਜਾਏ ਇੱਧਰ ਉੱਧਰ ਹੋ ਜਾਂਦਾ, ਠੀਕ ਹੈ।
ਹੂੰ ਹੂੰ ਹੋ ਜਾਂਦਾ।
ਸੋ ਇਹਦੇ ਵਿੱਚ ਇਹ ਇੱਕ ਉੱਤੋਂ ਲਾਈ ਹੈ, ਕਿਉਂਕਿ ਗੰਨੇ ਦਾ ਕੀ ਹੈ ਵੀ ਇੱਧਰੋਂ ਦੋ ਬੰਦੇ ਕੱਸਦੇ ਆ, ਇਹ ਆਪਣੇ ਆਪ ਡਿੱਗਣਾ ਚਾਹੀਦਾ। ਕਈ ਵਾਰ ਇਹ ਬਰਾਬਰ ਆ, ਈਵਨ ਸਾਨੂੰ ਇਹ ਲਾਉਣ 'ਚ ਥੋੜੀ ਜਿਹੀ ਸਾਡੀ ਜਿਹੜੀ ਸਿਮਟਰੀ ਉਹ ਵਿਗੜਦੀ ਹੈ, ਠੀਕ ਹੈ।
ਹੂੰ ਹੂੰ ਹੂੰ
ਤੇ ਇਹ ਉੱਪਰੋਂ ਤਾਂ ਲਾਇਆ ਵੀ ਆਪਣੇ ਆਪ ਇਹ ਡਿੱਗਦਾ ਰਹਿੰਦਾ।
ਵੀ ਇਹਦੀ ਕੋਈ ਟੈਨਸ਼ਨ ਨਹੀਂ ਇਹ।
ਨਾ ਨਾ ਨਾ, ਵੀ ਤੁਹਾਨੂੰ ਨਹੀਂ ਤਾਂ ਇੱਧਰੋਂ ਬੰਦਾ ਕੱਸਦਾ, ਇੱਧਰੋਂ ਹੱਥ ਲਾਉਂਦਾ, ਕਈ ਵਾਰ ਸੱਟ ਲੱਗਣ ਦਾ ਡਰ ਹੁੰਦਾ ਹੈ ਨਾ।
ਹੂੰ ਹੱਥ ਵਿੱਚ ਆਉਣ ਦਾ ਵੀ ਹੁੰਦਾ।
ਸੋ ਇਹ ਹੈ। ਫਿਰ ਇਹਦਾ ਇਹ ਆ ਵੀ ਇਹ ਚੌੜਾ ਤਾਂ ਲਾਤਾ ਕਿ ਦੋ ਤਿੰਨ ਚਾਰ ਪੰਜ ਵੀਹਾਂ ਸਾਲਾਂ ਨੂੰ ਇਹ ਵੀ ਘਸਣੀ, ਇਹ ਵੀ ਘਸਣੀ, ਵੀ ਜੇ ਮਾੜੀ ਮੋਟੀ ਪਲੇ ਆਵੇ ਨਿਕਲੇ ਨਾ। ਨਹੀਂ ਤਾਂ ਇੰਡਸਟਰੀ ਦੇ ਵਿੱਚ ਇੰਨਾ ਕੁ ਇੰਚ ਦਾ ਬਰਾਬਰ ਇੱਥੋਂ ਹੀ ਲਾਇਆ ਹੁੰਦਾ, ਇੱਧਰੋਂ ਰੱਸਾ ਕੱਸੀ ਦਾ, ਉਹਨੂੰ ਹੱਥ ਮਾਰਨਾ ਪੈਂਦਾ, ਹਨਾ।
ਨਿਕਲ ਹੂੰ ਇਹ ਪੂਰਾ ਪੂਰਾ ਹੁੰਦਾ।
ਸੋ ਇਹ ਇਹ ਸਾਡਾ ਫਰਕ ਹੈ। ਬਾਕੀ
ਆਪਣੀ ਟਰਾਲੀ ਜ਼ਿਆਦੀ ਚੀਂ ਚੀਂ ਚੈਂ ਚੈਂ ਤਾਂ ਨਹੀਂ ਕਰੂ?
ਦੇਖੋ, ਚੈਂ ਚੈਂ ਟਰਾਲੀ ਕਰਦੀ ਹੁੰਦੀ ਹੈ ਜੇ ਉਹਦੇ ਥੱਲੇ ਬਿਲਡਿੰਗ ਘੱਟ ਵੱਜੀ ਹੋਵੇ, ਠੀਕ ਹੈ, ਉਹ ਵੀ ਢਾਈ ਸੌ ਤੋਂ ਬਾਅਦ।
ਹੂੰ
ਤੁਹਾਨੂੰ ਦਿਖਾਇਆ ਵੀ ਸਾਡੇ ਅਗਲੇ ਪਿਛਲੇ ਬੱਤੇ ਨੂੰ ਪੂਰੀ ਬਿਲਡਿੰਗ ਮਾਰਦੇ ਆ, ਵਿੱਚ ਵੀ ਵਾਹਵਾ ਟਾਂਕੇ ਲਾਉਂਦੇ ਆ, ਕੋਨੀਆਂ ਲਾਤੀਆਂ ਹਨਾ, ਤੇ ਉਹਦੇ ਨਾਲ ਟਰਾਲੀ ਚੂਕਦੀ ਨਹੀਂ।
ਹੂੰ ਹੂੰ ਵੀ ਸਮੂਥ ਰਹਿੰਦੀ ਆ। ਨਹੀਂ ਤੇ ਕਈ ਟਰਾਲੀਆਂ ਆਪਾਂ ਦੇਖਦੇ ਆ ਬਹੁਤ। ਇੱਕ ਚੀਜ਼ ਮੈਂ ਉਹ ਦੇਖਦਾ ਪਿਆ ਬਾਈ ਜੀ, ਚੈਨਲ ਜਿਹੜਾ ਆਪਣਾ ਪਿੱਛੇ ਲੱਗਾ, ਉਹ ਲੰਬੀਆਂ ਟਰਾਲੀਆਂ ਨੂੰ ਹੀ ਲੱਗਦਾ ਜਾਂ ਛੋਟੀ ਨੂੰ ਵੀ?
ਉਹ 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 ਬੈੱਡ ਦਾ ਨਹੀਂ ਨਹੀਂ ਉਹ ਸਟੈਂਡਰਡ ਹੈ ਸਾਡਾ।
ਸਟੈਂਡਰਡ।
ਦੇਖੋ, ਟੌਪ ਮਾਡਲ 'ਚ ਮੈਂ ਫਿਰ ਕਹਿ ਰਿਹਾ, ਅੱਜ ਤਰੀਕ ਹੋ ਗਈ ਤਿੰਨ ਮਈ ਦੋ ਹਜ਼ਾਰ ਪੱਚੀ, ਜਿਹੜਾ ਵੀ ਸਾਡਾ ਰੇਟ ਆ ਪੰਜ ਲੱਖ ਸੱਠ ਹਜ਼ਾਰ ਰੁਪਇਆ, ਬਿਨਾਂ ਜੈਕ, ਬਿਨਾਂ ਬ੍ਰੇਕੋ, ਬਿਨਾਂ ਟਾਇਰ, ਜਿਹੜੀ ਨਾਰਮਲ ਟਰੋਲੀ ਹੈ।
ਹੂੰ ਹੂੰ
ਜੈਕ ਵਾਲੀ ਦਾ ਸੱਠ ਪੈਂਹਠ ਹਜ਼ਾਰ ਰੁਪਇਆ ਵੱਧ ਜਾਂਦਾ।
ਹੂੰ
ਉਹਦੇ ਵਿੱਚ ਸਾਰਾ ਕੁਝ ਹੈ, ਪੈਪਾਂ ਵਾਲਾ ਬੈੱਡ, ਬੈੱਡ ਦੋ ਹਿੱਸਿਆਂ ਦੇ ਵਿੱਚ, ਉੱਤੇ ਜਾਲੀ, ਝੌਂਪੜੀ, ਡਰਿੰਕ ਬਾਕਸ, ਪੀਟੀਓ, ਨਵਾਂ ਗੇਅਰ, ਆਰਮੀ ਦਾ ਧੁਰਾ, ਡਾਲੇ ਦੇ ਵਿੱਚ ਪੱਤੀ, ਦੋ ਟੂਲ, ਸਲੈਂਸਰ, ਜੀਪਾਂ, ਪਲਾਜ਼ਮਾ, ਜਿੱਦਾਂ ਉਹ ਲਿਖਿਆ।
ਹੂੰ ਲਗਵਾਉਣ ਨੂੰ ਮੈਂ ਜੋ ਮਰਜ਼ੀ ਲਗਵਾ ਲਾ।
ਇਹਦੇ 'ਚ ਇਹ ਨਹੀਂ ਹੈ। ਨਹੀਂ, ਮੰਨ ਲਓ ਤੁਸੀਂ ਹੁਣ ਸਾਰੇ ਫੈਮਿਲੀ ਮੈਂਬਰਾਂ ਦਾ ਹੀ ਕਹੋਗੇ ਨਾਂ ਲਿਖ ਦਿਓ, ਫਿਰ ਤਾਂ ਵੱਧ ਲੈ।
ਨਹੀਂ ਨਹੀਂ, ਉਹ ਤਾਂ ਨਹੀਂ, ਕਹਿਣ ਦਾ ਮਤਲਬ ਜੈਨੂਅਨ ਦੀਆਂ ਚੀਜ਼ਾਂ ਜਿੰਨੀਆਂ ਕੁ।
ਜੈਨੂਅਨ ਦੀਆਂ ਚੀਜ਼ਾਂ, ਜਿੱਦਾਂ ਕਿਸੇ ਦੀ ਸਬ ਕਾਸਟ ਲਿਖਤੀ, ਇੱਕ ਅੱਧੇ ਨਿਆਣੇ ਦਾ ਨਾਂ ਲਿਖਤਾ, ਵਿੰਡੋ ਤੇ ਨਕਸ਼ਾ ਲੱਗ ਗਿਆ, ਪਿੱਛੇ ਲਿਖ ਗਿਆ, ਜਿੰਨੀ ਕਿ ਜੈਨੂਅਨਿਟੀ ਹੈਗੀ ਆ ਉਹਦੇ ਵਿੱਚ ਔਡ ਹੋ ਜਾਂਦਾ ਨਾ, ਹਨਾ।
ਹਾਂ ਹਾਂ ਹਾਂ, ਉਹ ਤਾਂ ਫਿਰ ਜ਼ਿਆਦਾ ਤਾਂ ਔੜ ਪੰਜਾਬੀ ਦੇਸੀ ਭਾਸ਼ਾ ਜਲੂਸ ਜਲੂਸ ਨਹੀਂ ਨਾ ਆਪਾਂ ਕੱਢ ਸਕਦੇ।
ਉਸ ਤੋਂ ਬਾਅਦ ਫਿਰ ਤੁਹਾਡੀਆਂ ਲਾਈਟਾਂ ਹੋ ਗਈਆਂ ਪਿੱਛੇ ਅੱਗੇ, ਉਹ ਸਾਰਾ ਕੁਝ।
ਹੂੰ ਇਹ ਟੂਲ ਆਪਣਾ ਟਰਾਲੀ ਦੇ ਹਿਸਾਬ ਨਾਲ ਹੁੰਦਾ ਜਾਂ?
ਨਹੀਂ ਨਹੀਂ, ਸਟੈਂਡਰਡ ਹੈ ਸੋਲਾਂ ਅਠਾਰਾਂ।
ਅੱਛਾ ਜੀ,
ਦੇਖੋ, ਸਾਡੀਆਂ ਬਹੁਤ ਸਾਰੀਆਂ ਚੀਜ਼ਾਂ ਕਾਮਨ ਹੈ। ਟੂਲ ਸਾਡਾ ਭਾਵੇਂ ਸੋਲਾਂ ਦੀ ਟਰਾਲੀ ਹੋਏ, ਅਠਾਰਾਂ ਦੀ ਹੋਏ, ਕਾਮਨ ਆ, ਚੱਕ ਕੇ ਜਿੱਥੇ ਮਰਜ਼ੀ ਲਾ ਦਿਓ। ਸਾਡਾ ਡਾਲਾ ਕਾਮਨ ਹੁੰਦਾ, ਆਹ ਵਾਲੀ ਸ਼ੋ ਵੀ ਕਾਮਨ ਆ, ਜਿਹਦੇ ਮਰਜ਼ੀ ਲਾ ਦਿਓ।
ਅੱਛਾ, ਇਹ ਵੀ ਕਾਮਨ ਆ।
ਸੋਲਾਂ, ਅਠਾਰਾਂ, ਇੱਕੀ, ਵੀਹ, ਵਿਡਥ ਤੇ ਉਨੀ ਹੈ ਨਾ। ਮੰਨ ਲਓ ਹੁਣ ਸਾਡੇ ਸੀਜ਼ਨ ਦੇ ਉੱਤੇ ਸੱਠ ਟਰਾਲੀਆਂ ਖੜੀਆਂ, ਕਿਹਦੀ ਉਹਦਾ ਤਾਂ ਅਸੀਂ ਨੰਬਰ ਲਿਖ ਦਿੰਦੇ, ਜਿਹਦੇ ਮਰਜ਼ੀ ਲਾ ਦਿਓ, ਮਤਲਬ ਬਿਫੋਰ ਪ੍ਰੋਡਕਸ਼ਨ ਕਰ।
ਹੂੰ ਹੂੰ ਆਹ ਕੀ ਚੀਜ਼ ਆ?
ਇਹ ਬਸ ਡਰਿੰਕ ਬਾਕਸ।
ਓਕੇ, ਬੱਲੇ ਵੀ।
ਦੇਖੋ, ਇਹ ਫੀਚਰ ਨਹੀਂ ਹੈਗੇ, ਮੈਂ ਫਿਰ ਕਹਿ ਰਿਹਾ।
ਹਾਂ, ਨਾ ਨਾ,
ਦੇਖੋ, ਮੈਂ ਕਹਿੰਦਾ ਮੇਰਾ ਕੋਈ ਵੀ ਪ੍ਰੋਡਕਟ ਹੈ ਨਾ, ਮੈਂ ਜਦੋਂ ਕੰਪਨੀ 'ਚ ਵੀ ਸੀ, ਕਈ ਵਾਰ ਅਸੀਂ ਕਹਿੰਦੇ ਕਿ ਮਗਰਾਟ ਇਦਾਂ ਕਰ ਦਿਓ, ਸ਼ੋ ਟੇਢੀ ਕਰ ਦਿਓ, ਮੇਰੀਆਂ ਐਲ ਈ ਡੀ ਲਾਈਟਾਂ ਹੋ ਗਈਆਂ, ਮੈਂ ਕੀ ਲੈਣਾ ਉਹਦੇ ਤੋਂ, ਬੈਠਣਾ ਤਾਂ ਉੱਤੇ ਡਰਾਈਵਰ ਨੇ।
ਤੁਸੀਂ ਵੀ ਪ੍ਰੈਕਟੀਕਲ ਸੋਚਦੇ ਹੋ।
ਰਿਲਾਇਬਲ ਹੋਣਾ ਚਾਹੀਦਾ, ਸੋਹਣਾ ਠੀਕ ਹੈ ਹੋਣਾ ਚਾਹੀਦਾ, ਪਰ ਉਹ ਤੋਂ ਪਹਿਲਾਂ ਰਿਲਾਇਬਲ ਹੋਣਾ ਚਾਹੀਦਾ।
ਹੂੰ
ਠੀਕ ਹੈ, ਸ਼ੋਸ਼ੇ ਲਾਣੇ ਲੋਕਾਂ ਨਾਲ ਚੱਲਣਾ ਪੈਂਦਾ, ਮੈਂ ਰਿਲਾਇਬਿਲਟੀ ਤੇ ਨਹੀਂ ਧਿਆਨ ਦੇਵਾਂਗਾ, ਸ਼ੋਸ਼ੇ ਹੀ ਕਰੀ ਜਾਵਾਂਗਾ ਬਸ, ਹੈ ਨਾ।
ਹੂੰ ਹੂੰ
ਇਹ ਤੇ ਪੇਂਟ ਸਾਡਾ ਟੁੱਕੇ ਹੋਏਗਾ ਵੀ। ਮੈਂ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ, ਦੋ ਫੈਕਟਰ ਆ।
ਹੂੰ
ਦੇਖੋ, ਸਾਡੇ ਕਈ ਵਾਰ ਭਰਾ ਆਂਦੇ ਮੇਰਾ ਮੂੰਹ ਦਿਖਣਾ ਚਾਹੀਦਾ, ਨਾ ਤਾਂ ਤੁਹਾਡੀ ਫੋਰਚੂਨਰ 'ਚ ਮੂੰਹ ਦਿਖਦਾ, ਨਾ ਤੁਹਾਡੇ ਟਰੈਕਟਰ 'ਚ ਦਿਖਦਾ, ਟਰਾਲੀ 'ਚ ਕਿਉਂ ਮੂੰਹ ਦੇਖਣਾ ਬਈ?
ਹੂੰ ਹੂੰ
ਪੇਂਟ ਦਾ ਜਿਹੜਾ ਐਸਪਾ ਪੇਂਟ ਮਾਰਦੇ ਆ, ਜੇ ਉਹਦੇ 'ਚ ਤੁਸੀਂ ਤਾਰਪੀਨ ਪਾ ਦੋਗੇ ਨਾ, ਆਇਲੀ ਜ਼ਿਆਦਾ ਹੁੰਦਾ, ਤੁਹਾਨੂੰ ਇਨੀਸ਼ੀਅਲੀ ਦੋ ਚਾਰ ਪੰਜ ਮਹੀਨੇ ਤੁਹਾਡੇ ਗਲੋਸ ਬਹੁਤ ਹੁੰਦੀ ਹੈ, ਤੁਹਾਡਾ ਫੇਸ ਵੀ ਦਿਖਦਾ।
ਹੂੰ ਹੂੰ ਓਕੇ, ਸ਼ਾਈਨ।
ਕਸਟਮਰ ਕਿੱਦਾਂ ਚੇਂਜ ਹੋ ਜਾਂਦਾ, ਟਰੈਕਟਰ ਲੈਣ ਜਾਂਦਾ ਤੇ ਕੁਝ ਨਹੀਂ ਕਹਿੰਦਾ, ਕਮਾਈ ਲੈਣ ਜਾਂਦਾ ਕੁਝ ਵੀ ਨਹੀਂ ਕਹਿੰਦਾ, ਉਹੀ ਕਸਟਮਰ ਜਦੋਂ ਟਰਾਲੀ ਲੈਣ ਆ ਜਾਂਦਾ, ਠੀਕ ਹੈ, ਮੇਰਾ ਮੂੰਹ ਦੇਖਣਾ ਚਾਹੀਦਾ।
ਹੂੰ
ਦੇਖੋ, ਉਹ ਮੂੰਹ ਤਾਂ ਅਸੀਂ ਵੀ ਦਿਖਾ ਦਿੰਦੇ ਆ, ਪਰ ਆਪਾਂ ਕਸਟਮਰ ਨੂੰ ਪਹਿਲੇ ਕਹਿ ਦਿੰਦੇ ਆ ਵੀ ਜੇ ਤੇ ਅਸੀਂ ਨੜਿੰਨਵੇਂ ਪਰਸੈਂਟ ਟੂਕੇ ਪੇਂਟ ਕਰਦੇ ਆ।
ਹੂੰ ਹੂੰ
ਟੂਕੇ ਪੇਂਟ ਦੀ ਇੰਨੀ ਸਟਰੈਂਥ ਹੈ, ਜਦੋਂ ਬਹੱਤਰ ਘੰਟੇ ਹੋ ਜਾਂਦੇ ਨਾ, ਤੁਸੀਂ ਨੌ ਮਾਰੀ ਜਾਓ ਜਿੱਦਾਂ ਮਰਜ਼ੀ। ਹੁਣ ਕੁਦਰਤੀ ਮੇਰੇ ਤੋਂ ਨਵੀਂ ਟਰਾਲੀ ਨਹੀਂ, ਤੁਸੀਂ ਜਾਂ ਤਾਂ ਸਪੈਸ਼ਲ ਬੁਲਾਉਂਦੇ ਤਾਂ ਟਰਾਲੀਆਂ ਰੱਖਦੇ ਹੋ ਤੇ ਤੁਰੇ ਜਾਂਦੇ ਤੁਸੀਂ ਆ ਗਏ ਨਾ, ਟਰਾਲੀ ਕੱਲ ਚਲੀ ਗਈ, ਅੱਜ ਤਿਆਰ ਨਹੀਂ ਹੈ।
ਅੱਛਾ। ਹੂੰ ਸਹੀ ਗੱਲ ਹੈ ਜੀ।
ਜਿਹੜਾ ਐਸਪਾ ਪੇਂਟ ਹੈ, ਉਹਦੇ 'ਚ ਗਲੋਸ ਬਹੁਤ ਹੈ ਇਨੀਸ਼ੀਅਲੀ, ਪਰ ਜੇ ਤੁਸੀਂ ਜ਼ੋਰ ਨਾਲ ਨਹੁੰ ਮਾਰੋਗੇ ਨਾ, ਤਾਂ ਤੁਹਾਡੇ ਨਹੁੰ ਦੇ ਵਿੱਚ ਪੇਂਟ ਆ ਜਾਊਗਾ ਤੇ ਇੱਥੋਂ ਸਕ੍ਰੈਚ ਪੈ ਜਾਊਗਾ।
ਹੂੰ
ਜਿਹੜਾ ਟੂਕੇ ਪੇਂਟ ਆ, ਉਹਦੀ ਪਛਾਣ ਇਹ ਹੈ, ਬਹੱਤਰ ਘੰਟੇ ਬਾਅਦ ਤੁਸੀਂ ਨਹੁੰ ਵੀ ਮਾਰੋਗੇ ਨਾ, ਤੁਹਾਡੇ ਨਹੁੰ ਦਾ ਨਿਸ਼ਾਨ ਪੇਂਟ 'ਚ ਆ ਜਾਊਗਾ ਔਰ ਪੇਂਟ ਦਾ ਨਿਸ਼ਾਨ ਨਹੁੰ 'ਚ ਨਹੀਂ ਆਊਗਾ।
ਓਕੇ। ਹੂੰ ਹੂੰ ਜੋ ਪੂਰਾ ਫਿਕਸ ਹੋ ਜੂ।
ਪੂਰਾ ਪੂਰਾ ਮਜ਼ਬੂਤ ਹੁੰਦਾ। ਸੋ ਪੇਂਟ ਬਸ ਉਹਦੀ ਇੱਕੋ ਹੀ ਹੈ ਵੀ ਉਹਦੇ 'ਚ ਨਾ ਚਮਕ ਨਹੀਂ ਆਉਂਦੀ। ਜੇ ਤੁਸੀਂ ਕਹੋ ਠੀਕ ਆਉਂਦੀ ਹੈ, ਪਰ ਇੰਨੀ ਨਹੀਂ ਆਉਂਦੀ ਐਸਪਾ ਦੇ ਵਾਂਗ ਵੀ ਮੇਰਾ ਮੂੰਹ ਦਿਖੇ।
ਹੂੰ ਹੂੰ
ਸੋ ਦੇਖੋ, ਅਸੀਂ ਤਾਂ ਕਈ ਕਸਟਮਰ ਕਹਿੰਦੇ ਮੂੰਹ ਦੇਖਣਾ, ਅਸੀਂ ਕਹਿੰਦੇ ਦੋ ਸ਼ੀਸ਼ੇ ਲਾ ਦੇਣੇ ਭਰਾ।
<laughs>
ਸੋ ਐਂਡ ਆਫ ਦਾ ਡੇ ਜਿਹੜੀ ਮਜ਼ਬੂਤੀ ਜ਼ਿਆਦਾ ਚਾਹੀਦੀ ਹੈ ਆਪਾਂ ਨੂੰ, ਸ਼ੋਸ਼ੇ ਘੱਟ ਕਰਨੇ ਚਾਹੀਦੇ ਹਨ।
ਹੂੰ
ਸੋ ਟੂਕੇ ਪੇਂਟ ਦੇ ਵਿੱਚ ਇਹ ਹੁੰਦਾ।
ਇਹ ਹੁੱਕਾਂ ਵੀ ਆਪਣੀਆਂ ਚਾਰੋਂ ਸਾਈਡ,
ਇਹ ਸਾਰੀਆਂ ਪਲਾਜ਼ਮਾ ਵਾਲੀਆਂ, ਅੱਗੇ ਹੁੱਕਾਂ, ਪਿੱਛੇ ਮਿਲਟਰੀ ਕੁੰਡੇ, ਜੋ ਕੁਝ ਲੱਗਦਾ ਸਾਰਾ ਸਟੈਂਡਰਡ।
ਕੋਈ ਕਮੀ ਛੱਡਣੀ ਨਹੀਂ।
ਔਰ ਤੁਹਾਡੇ ਕਹਿੰਦੇ ਕੁਝ ਜ਼ਿਆਦਾ ਕਰਨਾ ਵੀ ਨਹੀਂ, ਇਹ ਵੀ ਨਾਲ ਹੈ। ਜੇ ਤੁਸੀਂ ਕਹਿੰਦੇ ਕਿ ਮੇਰੇ ਕ੍ਰੋਮ ਕਰ ਦਿਓ, ਮੇਰੇ ਨਿਕਲ ਕਰ ਦਿਓ, ਨਹੀਂ ਕਰਾਂਗੇ ਜਵਾਬ ਦੇਦਾ, ਫਿਰ ਸਾਡੀ ਪ੍ਰੋਡਕਸ਼ਨ ਸਫਰ ਹੁੰਦੀ ਹੈ।
ਉਹ ਨਹੀਂ।
ਸਾਨੂੰ ਇਹ ਵੀ ਨਹੀਂ ਪਤਾ ਟਰਾਲੀ ਕਿਹਦੀ ਹੈ,
ਹੂੰ ਹੂੰ
ਕੋਈ ਕਿਸੇ ਦੇ ਨਾਮ ਤੇ ਤਾਂ ਪਾਉਂਦੇ ਨਹੀਂ ਹੈ ਨਾ, ਉਹ ਬਾਅਦ ਡਿਸਾਈਡ ਕਰਦੇ ਆ ਜਦੋਂ ਗੇਅਰ ਲੱਗਣਾ ਕਿਹਨੂੰ ਦੇਣੀ। ਜਾਂ ਕਈ ਵਾਰ ਗਾਟਾ ਲੱਗਣਾ ਹੁੰਦਾ, ਹਾਲੈਂਡ ਔਰ ਜੀਟਰ ਨੂੰ ਗਾਟਾ ਲੰਬਾ ਲੱਗਦਾ ਕਿਉਂਕਿ ਉਹ ਰਿਡਕਸ਼ਨਾਂ ਕਰਕੇ ਹੁੱਕ ਅੰਦਰ ਹੁੰਦੀ ਹੈ।
ਹੂੰ ਹਾਂ, ਇੰਡਕਸ਼ਨ ਆ ਕਰਕੇ। ਹੂੰ
ਅਦਰਵਾਈਜ਼ ਉਹ ਤੋਂ ਪਹਿਲੇ ਤਾਂ ਸਾਡਾ ਡਿਸਾਈਡ ਹੀ ਨਹੀਂ ਹੁੰਦਾ ਕਿਹਨੂੰ ਦੇਣੀ ਹੈ।
ਵੀ ਇਹ ਟਰਾਲੀ ਕਿਹਦੀ ਆ।
ਸੋ ਇਸ ਕਰਕੇ ਸਟੈਂਡਰਡ ਆ ਸਾਰਾ ਕੁਝ। ਜਦੋਂ ਗੇਅਰ ਲੱਗਣਾ ਫਿਰ ਪਤਾ ਲੱਗਦਾ ਕਿਹਦੀ ਹੈ।
ਹੂੰ ਹੂੰ।